Welcome ਹੈ ਜੀ ਸਾਰਿਆਂ ਨੂੰ, हमारी लाइव में आने के लिए हार्दिक स्वागत है। सभी लोग हमारी लाइव में जुड़े। और मैसेज। ਕੀ ਹਾਲ ਆ ਮੇਵੇ ਵੀਰੇ? ਮੇਵਾ ਰੋਣ, ਲਾਈਕ ਡਨ, thank you ਵੀਰੇ ਲਾਈਕ ਕਰਨ ਲਈ। ਹੋਰ ਦੱਸੋ ਬਾਈ, ਕੀ ਹਾਲ ਚਾਲ ਨੇ? ਗਗਨ, ਕੀ ਹਾਲ ਹੈ ਵੀਰ? ਵਧੀਆ ਵੀਰੇ, ਵਧੀਆ ਵਧੀਆ। ਹੋਰ ਠੀਕ ਹੈ ਘਰ ਪਰਿਵਾਰ? ਹਾਂ ਵੀਰੇ, ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਦੱਸੋ ਕੀ ਹਾਲ ਚਾਲ ਹੈ? ਘਰੇ ਸਾਰੇ ਠੀਕ ਠਾਕ, ਵਧੀਆ? ਹੋਰ ਸੁਣਾਓ, ਕਿੱਦਾਂ? ਕਿੱਥੇ ਹੋ ਅੱਜ ਕੱਲ੍ਹ? ਤੁਸੀਂ ਲਾਈਵ ਲੂਵ ਆਉਂਦੇ ਨਹੀਂਗੇ। ਤੁਸੀਂ ਲਾਈਵ ਕਰਨੋਂ ਹਟ ਗਏ?
Welcome by, welcome sir. ਮੇਵਾ ਵੀਰ ਸਾਡੇ ਨਾਲ ਨਾਲ ਆ ਜੀ ਰੋਹਣ ਤੋਂ, ਜੋ ਫਨੀ ਵੀਡੀਓ ਬਣਾਉਂਦੇ ਨੇ। ਚੈਨਲ ਕਰਨ ਲੱਗ ਗਿਆ ਗਰੋ ਆਪਣਾ। ਅੱਛਾ ਅੱਛਾ, ਚਲ ਚੰਗੀ ਗੱਲ ਆ ਬਾਈ, ਵਧੀਆ। ਕਿੰਨੇ ਘੰਟੇ ਹੋ ਗਏ? ਵਾਚ ਟਾਈਮ ਕਿੰਨਾ ਹੋ ਗਿਆ ਬਾਈ? ਸਰੋਂ ਵੱਢ ਰਹੇ ਸੀ, ਸਰੋਂ ਹੁਣ ਫ੍ਰੀ ਹੋ ਗਏ, ਬਸ ਹੁਣ ਕੱਢਾਂਗੇ ਜਿਹੜੇ ਕਿ ਆਪਾਂ। ਓਕੇ ਬਾਈ, ਓਕੇ। ਪਿੰਡ ਆ ਗਏ ਤੁਸੀਂ ਪਿੰਡ? ਮੈਂ ਤੁਹਾਡੇ ਚੈਨਲ ਦੀ ਗੱਲ ਕਰ ਰਿਹਾ। ਅੱਛਾ, ਮੇਰਾ ਚੈਨਲ ਤਾਂ ਬਾਈ ਉਹ ਹੋ ਗਿਆ, ਫਰੀਜ਼ ਹੋ ਗਿਆ ਯਾਰ। ਉਹ ਤਾਂ ਬਹੁਤ ਪਿੱਛੇ ਆ, ਕੁਛ ਨਹੀਂ ਵਧ ਰਿਹਾ ਉਹਦੇ ਤਾਂ। ਉੱਥੇ ਤਾਂ ਟੋਟਲੀ 60 ਘੰਟੇ ਆ ਜੀ, ਜਿਹੜਾ ਦੂਜਾ ਸੀ। ਇਹ ਨਵਾਂ ਚੈਨਲ ਬਣਾਇਆ ਹੁਣ। ਤੁਹਾਡਾ ਵਾਚ ਟਾਈਮ ਕਿੰਨਾ ਹੋ ਗਿਆ ਵੀਰੇ? ਅੜਿੱਕੇ ਲਾਈਵ ਵਾਲੇ, ਚੱਕ ਦੋ ਫੱਟੇ, ਕੁਛ ਨਹੀਂ ਹੁੰਦਾ। ਨੇਰੀ ਲਿਆ ਦੋ ਬਾਈ। ਆਪਾਂ ਵੀ ਵਾਈਫਾਈ ਲਵਾ ਲਿਆ, ਹੁਣ ਕੋਈ ਟੈਨਸ਼ਨ ਨਹੀਂ ਆਪਾਂ ਨੂੰ। ਹੁਣ ਤੂੰ ਲਾਈਵ ਹੋ ਜਾ ਕਰ, ਤੇਰੀ ਲਾਈਵ 'ਚ ਵਾਧੂ ਟਾਈਮ ਰਿਹਾ ਕਰਾਂਗੇ ਹੁਣ। 800 ਘੰਟਾ ਹੋ ਗਿਆ ਬਾਈ, ਇਹ ਤਾਂ ਬਹੁਤ ਹੋ ਗਿਆ ਬਾਈ ਤੁਹਾਡਾ। ਇੱਥੇ ਤਾਂ ਭਰਾਵਾ ਕੁਝ ਵੀ ਨਹੀਂ, ਇੱਥੇ ਤਾਂ 60 ਘੰਟੇ ਨੇ ਅਜੇ। ਦੂਜੇ ਨਵੇਂ ਚੈਨਲ ਤੇ 15 ਘੰਟੇ ਹੋ ਗਏ। ਮੇਰਾ ਤਾਂ ਅੱਜ ਨੂੰ 1500 ਹੋ ਜਾਣਾ ਸੀ, ਪਰ ਮੈਂ ਮਜਬੂਰੀ ਸੀ ਮੇਰੀ। ਅੱਛਾ ਅੱਛਾ, ਠੀਕ ਹੈ ਬਾਈ, ਠੀਕ ਹੈ। ਚਲੋ ਕੋਈ ਗੱਲ ਨਹੀਂ ਵੀਰੇ, ਉਹ ਤਾਂ ਹੁਣ ਵੀ ਵਾਧੂ ਆ ਨਾ। ਹੁਣ ਫੱਟੇ ਚੱਕ ਲਾਂਗੇ ਆਪਾਂ। ਵਾਈਫਾਈ ਘਰੇ ਲਵਾਇਆ ਜਾਂ ਦੁਕਾਨ ਤੇ? ਦੁਕਾਨ ਤੇ ਲਵਾਇਆ ਵੀਰੇ, ਦੁਕਾਨ ਤੇ। ਬਸ ਘਰੇ ਵੀ ਲਵਾਵਾਂਗੇ ਹੁਣ, ਸਕੀਮਾਂ ਬਹੁਤ ਆ ਰਹੀਆਂ ਨੇ ਵਾਈਫਾਈ ਦੀਆਂ ਹੁਣ ਤਾਂ। ਜੀਓ ਦੇ ਸਿੰਮ ਤੇ ਨਵੇਂ ਤੇ ਵਾਈਫਾਈ ਲੱਗੀ ਜਾਂਦਾ ਹੁਣ ਤਾਂ। ਜੀਓ ਦਾ ਸਿੰਮ ਲਓ, ਵਾਈਫਾਈ ਫ੍ਰੀ 50 ਦਿਨ ਲਈ।
Welcome ਜੀ, welcome, most welcome ਜੀ ਲਾਈਵ ਚ ਆਉਣ ਲਈ। Welcome ਜੀ, welcome live ਚ ਆਉਣ ਲਈ। ਪਿੰਡ ਆ ਗਏ ਬਾਈ ਤੁਸੀਂ? ਮੇਰੇ ਵੀਰ, ਪਿੰਡ ਆ ਗਏ ਤੁਸੀਂ? ਹਰਿਆਣੇ 'ਚ ਵੀ ਇਹ ਸਕੀਮ ਆ ਵੀ। ਅੱਛਾ ਅੱਛਾ ਬਈ, ਹਰਿਆਣੇ 'ਚ ਹੈਗੀ ਹੈ ਇਹ ਸਕੀਮ। ਬਈ ਹਰਿਆਣੇ ਦਾ ਨਹੀਂ ਮੈਨੂੰ ਪਤਾ, ਆਪਣੇ ਪੰਜਾਬ 'ਚ ਤਾਂ ਚੱਲੀ ਜਾਂਦੀ ਹੈ ਸਕੀਮ ਇਹ, ਸਾਰੇ ਪੰਜਾਬ 'ਚ ਹੈ। ਅਸੀਂ ਖੁਦ ਲਵਾਈ ਜਾਂਦੇ ਨਾ ਨਾਲੇ ਆਪ ਵਾਈਫਾਈ ਲਵਾਈ ਜਾਂਦੇ ਬਈ ਅਸੀਂ। ਹੁਣ ਐਂ ਮੰਨ ਲਓ ਤੁਸੀਂ ਸੱਤ ਅੱਠ ਅਸੀਂ ਕੱਲ੍ਹ ਨੂੰ ਲਵਾਉਣੇ ਆ ਬਈ, ਅੱਜ ਵਾਈਫਾਈ ਕੂਪਨ ਕੋਡ ਆਏ ਪਏ ਉਹਨਾਂ ਦੇ, ਹਨਾ। ਹਾਂ ਬਾਈ, ਮੈਂ ਰਾਤ 11 ਵਜੇ ਆਇਆ ਪਿੰਡ। ਅੱਛਾ ਬਾਈ, ਅੱਛਾ ਅੱਛਾ ਅੱਛਾ, ਚਲੋ ਬਾਈ ਚੰਗਾ। ਮੇਵੇ ਵੀਰੇ, ਸੁਖਜੀਤ ਸਿੰਘ ਖਾਲਸਾ ਜੀ, ਵੀਰ ਜੀ ਆ ਗਏ ਜੀ ਇਹ ਵੀ। ਹੋਰ ਦੱਸੋ ਵੀਰੇ ਸੁਖਜੀਤ ਸਿੰਘ ਜੀ, ਘਰ ਪਰਿਵਾਰ ਸਾਰੇ ਠੀਕ ਹੈ ਵੀਰੇ? ਮੇਵਾ ਵੀਰ ਸਤਿ ਸ਼੍ਰੀ ਅਕਾਲ ਕਹਿ ਰਹੇ ਨੇ ਮੇਵੇ ਵੀਰੇ ਤੁਹਾਨੂੰ। Welcome ਜੀ, welcome live ਚ ਆਉਣ ਲਈ ਸਾਰਿਆਂ ਦਾ ਮੋਸਟ welcome. Surjit ਵੀਰ ਸਤਿ ਸ਼੍ਰੀ ਅਕਾਲ, ਹੋਰ ਵੀਰ ਕੀ ਹਾਲ ਚਾਲ ਹੈ? ਘਰ ਪਰਿਵਾਰ ਕਿਵੇਂ, ਸਾਰੇ ਠੀਕ ਹੈ? ਦੱਸੋ ਵੀਰੇ ਸੁਖਜੀਤ ਸਿੰਘ ਖਾਲਸਾ ਜੀ। ਹਾਂ ਵੀਰੇ, ਹੋਰ ਸੁਣਾਓ ਬਾਈ।
ਠੀਕ ਠਾਕ ਹੈ। ਓਕੇ ਬਾਈ, ਓਕੇ ਓਕੇ। ਠੀਕ ਚਾਹੀਦੇ ਹੋ ਨਾ ਸਾਰੇ ਜਾਣੇ। ਹੋਰ ਦੱਸੋ ਬਾਈ ਨਵੀਂ ਤਾਜ਼ੀ, ਸੁਖਜੀਤ ਸਿੰਘ ਖਾਲਸਾ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਸੁਖਜੀਤ ਵੀਰ, ਹੋਰ ਸੁਣਾਓ ਫਿਰ, ਕੀ ਹਾਲ ਚਾਲ ਹੈ? ਵਧੀਆ। ਗਗਨ ਵੀਰੇ, ਮੇਰੀ ਮਜਬੂਰੀ ਸੀ, ਨਹੀਂ ਤਾਂ ਆਪਾਂ ਵਾਚ ਟਾਈਮ ਵਾਲੀ ਤਾਂ ਕੁੱਤੀ ਪਾ ਦੇਣੀ ਸੀ। ਠੀਕ ਹੈ ਬਾਈ, ਠੀਕ ਹੈ, ਠੀਕ ਹੈ। ਚਲੋ ਕੋਈ ਗੱਲ ਨਹੀਂ ਵੀਰੇ, ਹੁਣ ਸਭ ਕੁਝ ਹੋ ਜਾਊਗਾ ਨਾ। ਉਹ ਵੀ ਆਪਣਾ ਕੰਮ ਸੀਗਾ, ਉਹ ਵੀ ਜ਼ਰੂਰੀ ਸੀ। ਮੇਵਾ ਵੀਰ ਜੀ, ਸਬਸਕ੍ਰਾਈਬ ਕੀਤਾ ਹੈ। ਮੇਵੇ ਵੀਰੇ, ਤੁਹਾਨੂੰ ਪੁੱਛ ਰਹੇ ਨੇ ਵੀ ਸਬਸਕ੍ਰਾਈਬ ਕੀਤਾ ਕਿ ਨਹੀਂ। ਵਾਹਿਗੁਰੂ ਜੀ, ਪਰਮਾਤਮਾ ਚੜ੍ਹਦੀ ਕਲਾ ਬਖਸ਼ੇ। ਸੁਖਜੀਤ ਬਾਈ, ਮੇਵਾ ਵੀਰ ਨਾ ਇੱਧਰ ਆਪਣੇ ਹਰਿਆਣੇ 'ਚ ਸਰ੍ਹੋਂ ਵੱਢਣ ਗਏ ਸੀ ਤੇ ਇਹ ਰਾਤ ਆਏ ਨੇ 11 ਵਜੇ। ਉਹ ਵੀ ਚੱਲ ਉਹਨਾਂ ਦਾ ਕੰਮ ਸੀ ਹਨਾ, ਜ਼ਰੂਰੀ ਸੀ ਆਪਣੇ ਪੇਟ ਦੇ ਲਈ ਹਨਾ। ਤੇ ਸੁਖਜੀਤ ਵੀਰੇ, ਤੁਸੀਂ ਉਹ ਆਪਣਾ ਵੀਡੀਓ ਕਿਉਂ ਨਹੀਂ ਪਾਈ ਕੋਈ? ਮੈਂ ਕੀਤਾ ਹੈ ਹੁਣ। ਅੱਛਾ, ਤੁਸੀਂ ਸਬਸਕ੍ਰਾਈਬ ਹੁਣ ਕੀਤਾ ਇਹਨਾਂ ਨੂੰ? ਸੁਖਜੀਤ ਬਾਈ ਜੀ ਤੁਹਾਨੂੰ ਕਹਿ ਰਹੇ ਨੇ, ਤੁਸੀਂ ਆਪਣੀ ਕੋਈ ਵੀਡੀਓ ਨਹੀਂ ਪਾਈ। ਸੁਖਜੀਤ ਵੀਰੇ, ਤੁਸੀਂ ਆਪਣੇ ਚੈਨਲ ਤੇ ਵੀਡੀਓ ਕਿਉਂ ਨਹੀਂ ਪਾਈ ਕੋਈ? ਦੱਸੋ ਬਾਈ ਸੁਖਜੀਤ ਸਿੰਘ ਖਾਲਸਾ ਜੀ, ਮੇਰੇ ਵੀਰ ਨੂੰ ਦੱਸੋ ਬਾਈ, ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ ਕੋਈ? ਮੇਰੇ ਬੇਟੇ।
ਜੀ ਮੈਂ ਚੰਨ ਤੇ ਚਕੋਰ, ਤੂੰ ਮੈਂ ਗੜਵਾ ਤੇ ਡੋਰ, ਵੇ ਮੈਂ ਮੱਛਲੀ ਦੇ ਵਾਂਗ ਕਰਾਂ। ਮੈਂ ਨਾ ਤੈਨੂੰ ਪਿਆਰ ਕਰਾਂ, ਮੈਂ ਨਾ ਤੈਨੂੰ ਪਿਆਰ ਕਰਾਂ, ਮੈਂ ਨਾ ਤੈਨੂੰ ਪਿਆਰ ਕਰਾਂ। Welcome ਜੀ, welcome live ਚ ਆਉਣ ਲਈ। ਸੁਖਜੀਤ ਵੀਰਾ ਸਾਡੇ ਨਾਲ ਨਾਲ ਨੇ ਜੀ, ਮੇਵਾ ਵੀਰਾ ਸਾਡੇ ਨਾਲ ਨਾਲ ਨੇ, ਸਾਡੀ ਪੂਰੀ ਸਪੋਰਟ ਕਰ ਰਹੇ ਨੇ। ਗਗਨ ਵੀਰੇ, ਹਰਿਆਣੇ 'ਚ ਲੱਗ ਜਾਊਗਾ ਇਹ ਵਾਈਫਾਈ ਜਿਹੜਾ ਤੁਸੀਂ ਲਾਉਂਦੇ ਹੋ? ਵੀਰੇ, ਅੱਜ ਮੈਂ ਪਤਾ ਕਰਕੇ ਦੱਸ ਦੂੰ ਤੁਹਾਨੂੰ, ਹਨਾ। ਇੱਧਰ ਸਾਡੇ ਪੰਜਾਬ 'ਚ ਤਾਂ ਬਹੁਤ ਲੱਗੀ ਜਾਂਦੇ ਨੇ, ਪਰ ਹਰਿਆਣੇ ਦਾ ਮੈਂ ਕੁਛ ਨਹੀਂ ਕਹਿ ਸਕਦਾ। ਪਰ ਜਦੋਂ ਆਇਆ ਮੇਰੇ ਕੋਲੇ ਡਿਸਟਰੀਬਿਊਟਰ, ਅੱਜ ਆਊਗਾ ਸ਼ਾਮ ਨੂੰ, ਤੇ ਫਿਰ ਮੈਂ ਪਤਾ ਕਰਕੇ ਤੁਹਾਨੂੰ ਦੱਸੂਗਾ, ਠੀਕ ਹੈ। ਸੁਖਜੀਤ ਸਿੰਘ ਖਾਲਸਾ ਜੀ ਕੀ ਕਹੇ, ਦੀ ਆਈਡੀ ਹੈ ਸਾਹਿਬ ਸਿੰਘ ਵਿਰੰਚ A123। ਹਾਂਜੀ, ਦੁੱਧ ਜੀ ਆਊਗਾ ਜੀ।
ਆਊਗਾ ਹਲੇ?
ਇਹ ਤਾਂ ਗਾਂ ਦਾ ਹੀ ਗੱਲ ਆ।
ਇਹ ਸਰਫ ਦੇ ਦੇ।
ਕਿ ਨਹੀਂ?
ਸਰਫ ਦੇ ਦੇ ਦੋ ਪੈਕਟ। ਠੀਕ ਹੈ, ਦੁੱਧ ਵਾਲੀ ਦੇ ਠੀਕ ਆ। ਆ ਰੱਖ ਦੋ।
ਵੇਖ ਲਿਓ ਮੇਵਾ ਵੀਰ ਜੀ। ਅੱਛਾ ਜੀ, ਅੱਛਾ। ਇਹਦਾ ਕੀ ਪ੍ਰੋਸੀਜਰ ਹੈਗਾ ਫਿਰ? ਕਾਹਦਾ? ਵਾਈਫਾਈ ਦਾ ਬਾਈ? ਵਾਈਫਾਈ ਦਾ ਬਾਈ ਐਂ ਹੈ, ਆਪਾਂ ਮੰਨ ਲਓ ਅੱਜ ਨਵਾਂ ਸਿੰਮ ਲੈ ਲਿਆ, ਹਨਾ, 250 ਰੁਪਏ ਦਾ ਅਸੀਂ ਸਿੰਮ ਦੇ ਰਹੇ ਹਾਂ। ਇੱਕ ਮਹੀਨਾ ਤਾਂ ਸਿੰਮ ਫ੍ਰੀ ਹੋਈ ਆ। ਮੰਨ ਲਓ ਤੁਸੀਂ ਡਾਟਾ ਹੋ ਗਿਆ, 1.5 GB data ਤੇ ਅਨਲਿਮਟਿਡ ਕਾਲ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਨਾ ਇੱਕ ਕਾਲ ਕਰਨੀ ਹੁੰਦੀ ਹੈ। ਕਾਲ ਕਰਕੇ ਨਾ ਅਸੀਂ ਇੱਕ ਰਿਕੁਐਸਟ ਪਾਉਣੀ ਹੁੰਦੀ ਹੈ। ਰਿਕੁਐਸਟ ਪਾ ਕੇ ਜੇ ਤੁਹਾਡਾ ਕੂਪਨ ਕੋਡ ਆ ਗਿਆ, ਫਿਰ ਤੁਹਾਡੇ ਵਾਈਫਾਈ ਫ੍ਰੀ ਲੱਗੂਗਾ 50 ਦਿਨਾਂ ਲਈ। ਇਹਦਾ ਇਹ ਪ੍ਰੋਸੈਸ ਆ ਬਾਈ।
ਮੈਨੂੰ ਨਹੀਂ ਪਤਾ ਹੁਣ।
ਦੇ ਆ ਦੇ ਦੇ ਬਾਈ।
ਨਾ ਨਾ ਨਾ, ਹੁਣ ਨਹੀਂ। ਚਲੋ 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 ਚਲੋ।
ਬਾਈ, ਆਹ ਦੇ ਦੇ।
ਤੈਨੂੰ 13 ਕਹਿੰਦਾ ਨਾ।
ਆ ਪਾ ਦੇ। ਲੈ ਬਈ, ਆ ਲੈ ਲੈ।
ਹੁਣ ਨਹੀਂ ਮਿਲਦੇ ਹੁੰਦੇ।
ਦੇ ਦੇ ਬਈ।
ਨਾ। ਭਾਬੀ, ਭਾਬੀ।
ਦੇ ਦੇ ਬਈ, ਸਾਡੀਆਂ ਬੋਤਲਾਂ ਦੇ ਦੇ। ਭਾਂਡੇ ਆਪਣੇ ਦੇ ਦੇ ਬਾਈ ਮੇਰੇ।
ਲੈ ਜਾ। ਇੱਕ ਵਾਰ।
ਲੈ ਲੈ ਲੈ।
ਜੇ ਨੌਕਰ ਰੱਖਣਾ ਸੀ ਨਾ, ਫਿਰ ਮੈਂ ਜੋਬ ਕਰਨਾ। ਹਾਂ, ਤੇਰਾ ਪਿਓ ਆ ਨੌਕਰ ਤਾਂ, ਜਿਹੜਾ ਗੁਲਾਮੀ ਕਰੀ ਜਾਂਦਾ ਸਾਰਾ ਦਿਨ ਉਹ। ਹਾਂ, welcome ਬਾਈ, welcome. ਬਸ ਕੱਟੋ ਪਰਾਂ।